ਚਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਅਸੀਂ ਵਧੀਆ। Welcome ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਲੱਗੇ ਆ ਜੀ, ਮੈਨੂੰ ਨਾ ਇਹ ਨਜ਼ਲਾ ਵਾ, ਰੇਸ਼ਾ ਨਹੀਂ ਪੈਣੋਂ ਹਟਦਾ, ਦਿਮਾਗ ਤੇ ਛਿੱਕਾਂ ਬੜੀਆਂ ਆਉਂਦੀਆਂ ਜਦੋਂ ਮੌਸਮ ਬਦਲਦਾ ਨਾ। ਅੱਗੇ ਵੀ ਮੈਂ ਇਹ ਦਵਾਈ ਬਣਾ ਕੇ ਖਾਧੀ ਸੀ ਤੇ ਮੈਨੂੰ ਤਿੰਨ ਸਾਲ ਰਮਾਨ ਰਿਹਾ, ਬਿਲਕੁਲ ਮੈਂ ਠੀਕ ਰਹੀ ਹਾਂ। ਤਾਂ ਹੁਣ ਫੇਰ ਹੋ ਗਿਆ ਵਾ ਮੌਸਮ ਦੇ ਹਿਸਾਬ ਨਾਲ, ਬਹੁਤ ਛਿੱਕਾਂ ਆਉਂਦੀਆਂ।
ਸਾਈਕਲ ਹੀ ਲੈ ਕੇ ਆਵਾਂ। ਹੈਂ? ਸਾਈਕਲ ਹੀ ਲੈ ਕੇ ਆਵਾਂ।
ਹੁਣ ਫੇਰ ਮੈਂ ਅੱਜ ਲੱਗੀ ਹਾਂ ਬਣਾਉਣ। ਤੇ ਖਸਖਾਸ ਤੇ ਮੇਰੇ ਕੋਲ ਘਰ ਹੈਗੀ ਸੀ, ਮੈਂ ਹਜ਼ੂਰ ਸਾਹਿਬ ਤੋਂ ਲੈ ਕੇ ਆਈ ਸੀ ਤੇ ਬਦਾਮ ਲਿਆਂਦੇ ਸੀ। ਇਹਦੇ ਹਿਸਾਬ ਨਾਲ ਜਿੰਨੇ ਗ੍ਰਾਮ ਦਾ ਇਹ ਵਾ ਉਨੇ ਗ੍ਰਾਮ ਜੋਖ ਕੇ, ਪਤਾ ਨਹੀਂ ਹੁਣ ਇਹਦੇ ਵਿੱਚ ਕਿੰਨੇ ਪੈਂਦੇ ਆ। ਤੇ ਪੈ ਜਾਣਗੇ ਇੰਨੇ?
ਇੰਨੇ ਕੁ ਪੈ ਜਾਣੇ। ਹੂੰ, ਵਾਧੂ ਨੇ ਆ।
ਸਮਾਨ ਮਿਕਸ ਕਰਨਾ ਬਰਾਬਰ ਮਾਤਰਾ 'ਚ, ਭਰ ਦੇਣਾ ਨਾਰੀਅਲ ਨੂੰ ਵਿੱਚੋਂ ਜਿੰਨਾ ਵੀ ਪਏਗਾ। ਕਾਲੀ ਖਸਖਾਸ ਅਲੱਗ ਤੋਂ ਆ, ਇਹ ਥੋੜ੍ਹੀ ਪਾਉਣੀ ਕਿਉਂਕਿ ਇਹ ਜ਼ਿਆਦਾ ਸਟਰੋਂਗ ਹੁੰਦੀ ਆ।
ਪਾਈ ਦੋ ਥੋੜ੍ਹੀ ਜਿਹੀ ਹੈਗੀ ਆ।
ਇਹਨੂੰ ਮਿਕਸ ਕਰਕੇ ਇਹਦੇ ਵਿੱਚ ਭਰਾਂਗੀ ਹੁਣ ਮੈਂ
ਇਸ ਤਰ੍ਹਾਂ ਹੀ ਖਾਈ ਜਾਣੀ
ਨਾਰੀਅਲ ਦੇ। ਨਾਰੀਅਲ 'ਚ ਭਰ ਕੇ ਫਿਰ ਇਹਨੂੰ ਮੈਂ ਦੁੱਧ 'ਚ ਰੱਖਣਾ ਹੈ। ਦੁੱਧ ਵਿੱਚ ਪਾ ਕੇ ਇਹਨੂੰ ਮੈਂ ਡੇਢ ਤੋਂ ਦੋ ਘੰਟੇ ਤੱਕ ਇਹਨੂੰ ਉਬਾਲਣਾ, ਘੱਟ ਗੈਸ ਤੇ ਸਲਿਮ ਕਰਕੇ ਡੇਢ ਤੋਂ ਦੋ ਘੰਟੇ ਦੇ ਵਿੱਚ ਵਿੱਚ ਇਹਨੂੰ ਉਬਾਲਣਾ। ਉਬਾਲ ਕੇ ਤੇ ਫਿਰ ਇਹਨੂੰ
ਟਾਈਮ ਘੱਟ ਨਹੀਂ।
ਆ ਇਹਦਾ ਨਾਰੀਅਲ ਦੇ ਉੱਤੋਂ ਢੱਕਣ ਲਾਇਆ ਸੀ, ਇੱਦਾਂ ਟੱਕ ਲਾ ਕੇ ਇਹ ਅਸੀਂ ਫੇਰ ਬੰਦ ਕਰ ਦੇਣਾ ਉੱਪਰ। ਵੈਸੇ ਤਾਂ ਪਿਛਲੀ ਵਾਰੀ ਜਦੋਂ ਮੈਂ ਬਣਾਇਆ ਮੈਂ ਨਹੀਂ ਕੁਛ ਉੱਪਰ ਲਾਇਆ, ਮੇਰਾ ਖੁੱਲਿਆ ਨਹੀਂ, ਇਹ ਬੰਦ ਹੀ ਰਿਹਾ ਸੀ। ਹੁਣ ਜੇ ਉਹੋ ਜਿਹੀ ਨੌਬਤ ਆਏਗੀ ਤਾਂ ਮਾਸਾ ਕੁ ਆਟਾ ਉੱਪਰ ਲਾ ਦਾਂਗੇ। ਦੁੱਧ 'ਚ ਧਰ ਕੇ ਤੇ ਇਹਨੂੰ ਰਿੰਨਾਂਗੇ, ਰਿੰਨ ਰਿੱਝ ਰਿੱਝ ਕੇ
ਕਾਫੀ ਆ।
ਫੇਰ ਬਾਅਦ 'ਚ ਆਪਾਂ ਇਹਨੂੰ ਸਾਰਾ। ਆਹ ਸਾਡੇ ਕੋਲ ਆ ਧਾਗਾ ਮਿਸ਼ਰੀ, ਆਹ ਫੁੱਲ ਮਖਾਣੇ ਆ। ਬਾਅਦ 'ਚ ਇਹਦੇ ਵਿੱਚ ਸੌਂਫ ਵੀ ਆਪਾਂ ਪਾਵਾਂਗੇ। ਸੌਂਫ ਪਾ ਕੇ ਤੇ ਇਹਨੂੰ ਸਾਰੀਆਂ ਚੀਜ਼ਾਂ ਨੂੰ ਜਦੋਂ ਇਹ ਠੰਡਾ ਹੋ ਜਾਏਗਾ, ਦੁੱਧ 'ਚੋਂ ਇਹਨੂੰ ਬਾਹਰ ਕੱਢਾਂਗੇ, ਠੰਡਾ ਹੋ ਜਾਏਗਾ, ਇਹਦੇ ਵਿੱਚੋਂ ਸਾਰਾ ਸਮਾਨ ਇਹਨੂੰ ਕੱਟ ਕੇ ਕੱਢ ਲੈਣਾ ਵਾ ਤੇ ਉਹਦਾ ਸਾਰਾ ਨਾ ਪਾਊਡਰ ਬਣਾ ਲੈਣਾ ਗ੍ਰਾਈਂਡ ਕਰਕੇ ਮਿਕਸੀ 'ਚ। ਪਾਊਡਰ ਬਣਾ ਕੇ ਇੱਕ ਚਮਚਾ ਸਵੇਰੇ, ਦੋ ਵੀ ਖਾ ਸਕਦੇ ਆ, ਮੈਂ ਤਾਂ ਇੱਕ ਹੀ ਖਾਂਦੀ ਰਹੀ ਹਾਂ। ਇੱਕ ਚਮਚਾ ਸਵੇਰੇ, ਇੱਕ ਰਾਤ ਨੂੰ ਦੁੱਧ ਦੇ ਨਾਲ ਲੈਣਾ।
ਤੇ ਸਵੇਰੇ ਉੱਠ ਕੇ ਸਫੈਦੇ ਦੇ ਪੱਤੇ, ਕਰੂੰਬਲੀਆਂ, ਉਹ ਮੈਂ ਖਾਂਦੀ ਆ। ਸੈਰ ਕਰਨ ਜਾਂਦੀ ਜਦੋਂ, ਉਹ ਖਾਂਦੀ ਆ, ਉਹਦੇ ਨਾਲ ਵੀ ਬਹੁਤ ਜ਼ਿਆਦਾ ਫਰਕ ਪੈਂਦਾ। ਨਹੀਂ ਤੇ ਬਹੁਤ ਮੇਰਾ ਬੁਰਾ ਹਾਲ ਸੀ। ਇਹ ਮੈਨੂੰ ਡਾਕਟਰ ਜਗਦੀਪ ਨੇ ਦੱਸਿਆ ਸੀ ਕਲਾਨੌਰ ਤੋਂ, ਬਹੁਤ ਹੀ ਵਧੀਆ ਡਾਕਟਰ ਨੇ, ਬੜੇ ਸਿਆਣੇ ਆ। ਸਾਡੇ ਰਿਸ਼ਤੇਦਾਰ ਵੀ ਆ ਤੇ ਪਰ ਉਹ ਰਿਸ਼ਤੇਦਾਰ ਬਾਅਦ ਚ, ਪਹਿਲਾਂ ਉਹ ਡਾਕਟਰ ਨੇ। ਉਹ ਚੰਗੀ ਸਲਾਹ ਦਿੰਦੇ ਆ ਹਰ ਇੱਕ ਨੂੰ, ਉਹਨਾਂ ਕੋਲ ਬਹੁਤ ਸਿਆਣੇ ਆ ਉਹ ਵੀਰ ਜੀ। ਉਹ ਜ਼ਿਆਦਾ ਜ਼ਿਆਦਾ ਲੋਕਾਂ ਨੂੰ ਦਵਾਈਆਂ ਤੋਂ ਅਵੋਇਡ ਹੀ ਕਰਦੇ ਆ, ਇੱਦਾਂ ਦੱਸ ਦਿੰਦੇ ਆ ਵੀ ਇੱਦਾਂ ਠੀਕ ਹੋ ਜੂ, ਇੱਦਾਂ ਹੋ ਜੂ, ਕਿਉਂਕਿ ਸਿਆਣਾ ਡਾਕਟਰ ਜਿਹੜਾ ਦਵਾਈ ਤੋਂ ਤੁਹਾਨੂੰ ਪਤਾ ਘੱਟ ਹੀ ਕਰਦਾ ਵਾ। ਦਵਾਈਆਂ ਨਾਲ ਵੀ ਕਿਡਨੀਆਂ ਖਰਾਬ ਹੁੰਦੀਆਂ ਜ਼ਿਆਦਾ ਖਾਣ ਨਾਲ। ਇਹ ਬਾਅਦ ਚ ਫੁੱਲ ਮਖਾਣੇ ਪੁੱਤ, ਇਹਨੂੰ ਮਿਕਸੀ 'ਚ ਪਾ ਕੇ ਬਾਅਦ ਚ ਗ੍ਰਾਈਂਡ ਕਰਨਾ, ਵਿੱਚ ਮਿਕਸ ਕਰ ਲੈਣੇ ਆ। ਪਰ ਪਾ ਲਈਏ ਖਸਖਾਸ, ਹੈਗੀ ਥੋੜੀ ਸਪੇਸ ਅਜੇ।
ਇਹ ਥੋੜੀ ਆ।
ਇਹ ਵੈਸੇ ਪੁੱਤ ਮੈਂ ਥੋੜੀ ਆਪ ਪਾਈ ਹੈ, ਇਹ ਜ਼ਿਆਦਾ ਹੁੰਦੀ ਹੈ ਤੇਜ਼।
ਯਾਰ
ਲਓ ਜੀ, ਇਹ ਹੋ ਗਿਆ ਸਾਡਾ।
ਭਰ ਗਿਆ।
ਭਰ ਗਿਆ ਜੀ ਪੁੱਤ।
ਹੁਣ ਤੋਂ ਟੰਗੋ ਟੱਕਣ ਆ, ਟੱਕਣ ਬੰਦ ਕਰ। ਮੇਰੇ ਚਿਕਨ ਖਾ ਲਾ।
ਢੱਕਣ ਸ਼ੁਭ ਨੇ ਇਹਦਾ ਨਾਂ ਪਾਤਾ ਵਾ ਢੱਕਣ। ਇਹ ਇਹਦੇ ਉੱਪਰੋਂ ਮੈਂ ਇਦਾਂ ਪੀਸ ਲਾਇਆ ਵਾ ਤੇ ਇਹਨੂੰ ਮੈਂ ਬੰਦ ਕਰਨਾ ਫੇਰ। ਤੇ ਸ਼ੁਭ ਆਂਦੀ ਮੇਰਾ ਦਿਲ ਕਰਦਾ ਇਹਨੂੰ ਖਾ ਲਾਂ। ਜੇ ਸ਼ੁਭ ਨੂੰ ਖਵਾਤਾ ਤੇ ਮੇਰਾ ਨਾਰੀਅਲ ਨਹੀਂ, ਇਹ ਬੰਦ ਨਹੀਂ ਹੋਣਾ ਬਾਅਦ ਚ।
ਨਕਲੀ ਪੀਸ ਲਾ ਦੋ ਉੱਤੇ। ਆਹੋ, ਨਕਲੀ ਲਾ ਦੋ।
ਲਓ ਜੀ, ਨਾਰੀਅਲ ਕਰਤਾ ਆਪਾਂ ਬੰਦ।
ਬਾਈ ਵਿੱਚ ਡਿੱਗ ਜੇ।
ਨਹੀਂ ਡਿੱਗਦਾ। ਇਹਨੂੰ ਹੁਣ ਅਸੀਂ ਡੇਢ ਤੋਂ ਦੋ ਘੰਟੇ ਤੁਹਾਨੂੰ ਦੱਸਿਆ ਵੀ ਦੁੱਧ 'ਚ ਪਾ ਕੇ ਰਿੰਨਾਂਗੇ। ਰਿੰਨ ਕੇ ਇਹਨੂੰ ਬਾਹਰ ਕੱਢ ਕੇ, ਠੰਡਾ ਕਰਕੇ, ਇਹ 'ਚੋਂ ਸਾਰਾ ਮਟੀਰੀਅਲ ਕੱਢ ਕੇ, ਖਸਖਾਸ, ਬਦਾਮ ਜਿਹੜੇ ਰਿੱਝੇ ਹੋਣਗੇ ਵਿੱਚ ਭਾਫ ਨਾਲ, ਫਿਰ ਉਹਨਾਂ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਕੇ ਨਾਲ ਫੁੱਲ ਮਖਾਣੇ ਗ੍ਰਾਈਂਡ ਕਰਾਂਗੇ, ਧਾਗਾ ਮਿਸ਼ਰੀ ਆ, ਸੌਂਫ ਆ। ਸੌਂਫ ਤੇ ਕਿਚਨ 'ਚ ਪਈ ਆ, ਉਹ ਜਿਵੇਂ ਲਿਆਂਦੀ ਨਹੀਂ ਲਾਗੇ ਪੈਕੇਟ। ਤੇ ਸਾਰਾ ਕੁਝ ਪਾਊਡਰ ਬਣਾ ਕੇ ਇੱਕ ਡੱਬੇ 'ਚ, ਏਅਰ ਟਾਈਟ ਡੱਬੇ 'ਚ ਪਾ ਕੇ ਰੱਖ ਲੈਣਾ। ਸਵੇਰੇ ਸ਼ਾਮੀ ਦੁੱਧ ਦੇ ਨਾਲ ਇੱਕ ਇੱਕ ਚਮਚ ਖਾਣਾ ਤੇ ਬਹੁਤ ਜਲਦੀ ਰਮਾਨ ਆਉਂਦਾ ਨਚਲੇ ਰੇਸ਼ੇ ਤੋਂ। ਤੇ ਮੈਨੂੰ ਤਾਂ ਬਹੁਤ, ਮੈਂ ਤਾਂ ਸੱਤ ਸਾਲ ਐਲਰਜੀ ਦੀ ਗੋਲੀ ਖਾਂਦੀ ਰਹੀ ਹਾਂ ਪੱਕੀ, ਮਿਲਗਾਰਡਨ ਜਾਂ ਮੌਂਟੇਅਰ ਐਲਸੀ। ਮੈਨੂੰ ਫਿਰ ਵੀਰ ਜੀ ਨੇ ਦੱਸਿਆ, ਜਗਦੀਪ ਡਾਕਟਰ ਨੇ, ਕਿ ਇੱਦਾਂ ਕਰਨਾ, ਤੇ ਮੈਂ ਕੀਤਾ ਤੇ ਮੈਨੂੰ ਤਿੰਨ ਸਾਲ ਹੁਣ ਰਮਾਨ ਰਿਹਾ। ਮੈਂ ਐਲਰਜੀ ਦੀ ਗੋਲੀ ਨਹੀਂ ਖਾਧੀ ਤੇ ਹੁਣ ਮੈਨੂੰ।